ਨਹੀਂ, ਯਾਤਰਾ ਕਰਨ ਦੇ ਨਾਲ ਮਨ ਸ਼ਾਂਤ ਰਹਿੰਦਾ, ਥੋੜਾ ਬਹੁਤਾ ਤੁਰੇ ਫਿਰਦੇ ਰਹਿੰਦਾ ਤੇ ਨਾਲੇ ਵਾਜਾ ਵਾਤਾਵਰਨ ਦਾ ਵੀ ਸਰੀਰ ਥੋੜਾ ਜਿਹਾ ਅਸਰ ਜਿਹਾ ਪੈਂਦਾ ਆ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤੀਆਂ ਸੰਗਤਾਂ ਦੇ ਮਨ ਦੇ ਵਿੱਚ ਵਿਚਾਰ ਆਉਂਦਾ ਏ ਕਿ ਉਮਰ ਬੜੀ ਹੋ ਗਈ ਹੈ ਜੀ, ਅਸੀਂ ਯਾਤਰਾ ਕਰ ਨਹੀਂ ਸਕਦੇ, ਚੜ੍ਹਾਈ ਨਹੀਂ ਚੜ੍ਹ ਸਕਦੇ। ਪਰ ਇਹੋ ਜਿਹੀਆਂ ਸੰਗਤਾਂ ਹਨ, ਬਜ਼ੁਰਗ ਹਨ ਜਿਹੜੇ ਬਹੁਤ ਹੀ ਲੰਮੇ ਸਮੇਂ ਤੋਂ ਆ ਰਹੇ ਹਨ ਔਰ ਪੰਜ ਪੰਜ ਛੇ ਛੇ ਵਾਰੀ ਬਜ਼ੁਰਗ ਜੀ ਨੇ ਦੱਸਿਆ ਕਿ ਅਸੀਂ ਯਾਤਰਾ ਕਰ ਜੂ।
ਬਹੁਤ ਸ਼ਾਂਤੀ ਮਿਲਦੀ ਹੈ। ਰੁ- ਰੁਝੇਵਿਆਂ ਨੂੰ ਛੱਡ ਕੇ, ਜ਼ਿੰਦਗੀ ਦੇ ਰੁਝੇਵਿਆਂ ਨੂੰ ਛੱਡ ਕੇ ਇੱਥੇ ਆਉਣਾ ਬਹੁਤ ਵਧੀਆ ਲੱਗਦਾ ਸਰ। ਅ, ਬਸ ਇੱਕ ਵਾਰ ਮਨ 'ਚ ਵਿਚਾਰ ਆਉਣਾ ਚਾਹੀਦਾ, ਬਾਬਾ ਜੀ ਆਪੇ ਖਿੱਚ ਕੇ ਬੁਲਾਉਂਦੇ ਆ ਜੀ, ਕਹਿਣ ਦੀ ਲੋੜ ਹੀ ਨਹੀਂ ਪੈਂਦੀ ਹੈ ਜੀ।
ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਆਗਾਜ਼ ਜਿਹੜਾ ਹੋ ਚੁੱਕਿਆ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਹਨ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਕੱਲ ਰਿਸ਼ੀਕੇਸ਼ ਤੋਂ ਰਵਾਨਾ ਹੋ ਗਈਆਂ ਸਨ। ਵੱਖ-ਵੱਖ ਪੜਾਅ ਕਰਦੇ ਹੁੰਦੇ ਅੱਜ ਗੁਰਦੁਆਰਾ ਨਗਰਾਸੂ ਅਸੀਂ ਪਹੁੰਚੇ ਹਾਂ ਔਰ ਇੱਥੇ ਤੁਹਾਨੂੰ ਦਿਖਾਉਣੇ ਆ ਕਿ ਸੰਗਤਾਂ ਸਾਡੇ ਨਾਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਕਿਹੜੀ ਜਗ੍ਹਾ ਤੋਂ ਆਏ ਹਨ। ਸਭ ਤੋਂ ਪਹਿਲਾਂ ਬਾਬਾ ਜੀ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਜੀ?
ਹਾਂਜੀ, ਅਸੀਂ ਯਾਤਰਾ ਕਰਨ ਵਾਸਤੇ ਆਏ ਹੋਏ ਹਾਂ ਹੇਮਕੁੰਟ ਵਾਸਤੇ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਜ਼ਿਲ੍ਹਾ ਜਲੰਧਰ ਤੋਂ ਆਏ ਹਾਂ ਜੀ।
ਠੀਕ ਆ, ਤੇ ਕਿੰਨੇ ਜਣਿਆਂ ਦਾ ਜਥਾ ਆਇਆ ਜੀ ਟੋਟਲ ਤੁਹਾਡਾ?
ਅਸੀਂ ਪੰਜ ਛੇ ਜਣੇ ਆ ਜੀ।
ਠੀਕ ਆ, ਤੇ ਕਿੰਨੀ ਵਾਰ ਯਾਤਰਾ ਕਰ ਗਏ ਹੋ ਜਾਂ ਪਹਿਲੀ ਵਾਰੀ ਆਏ ਹੋ ਜੀ?
ਮੈਂ ਤਕਰੀਬਨ ਕੋਈ ਪੰਜ ਛੇ ਸੱਤ ਅੱਠ ਵਾਰੀ ਕਰ ਗਿਆ ਜੀ।
ਠੀਕ ਆ, ਠੀਕ ਆ।
ਹਾਂ,
ਤੇ ਜਦੋਂ ਤੁਸੀਂ ਯਾਤਰਾ ਕਰਨ ਆਉਂਦੇ, ਮਨ ਦੇ ਵਿੱਚ ਕਿੱਦਾਂ ਦਾ ਵਿਚਾਰ ਆਉਂਦਾ? ਕਿਉਂਕਿ ਬਹੁਤੀਆਂ ਸੰਗਤਾਂ ਇਦਾਂ ਹੁੰਦਾ ਜੀ ਉੱਥੇ ਯਾਤਰਾ ਬੜੀ ਕਠਿਨ ਆ, ਚੜ੍ਹਾਈ ਬਹੁਤ ਜ਼ਿਆਦੀ ਆ।
ਨਹੀਂ, ਯਾਤਰਾ ਕਰਨ ਦੇ ਨਾਲ ਮਨ ਸ਼ਾਂਤ ਰਹਿੰਦਾ, ਥੋੜਾ ਬਹੁਤਾ ਤੁਰੇ ਫਿਰਦੇ ਰਹਿੰਦਾ ਤੇ ਨਾਲੇ ਵਾਜਾ ਵਾਤਾਵਰਨ ਦਾ ਵੀ ਸਰੀਰ ਥੋੜਾ ਜਿਹਾ ਅਸਰ ਜਿਹਾ ਪੈਂਦਾ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬਜ਼ੁਰਗ ਹਨ, ਹਾਲਾਂਕਿ ਬਹੁਤੀਆਂ ਸੰਗਤਾਂ ਦੇ ਮਨ ਦੇ ਵਿੱਚ ਵਿਚਾਰ ਆਉਂਦਾ ਏ ਕਿ ਉਮਰ ਬੜੀ ਹੋ ਗਈ ਹੈ ਜੀ, ਅਸੀਂ ਯਾਤਰਾ ਕਰ ਨਹੀਂ ਸਕਦੇ, ਚੜ੍ਹਾਈ ਨਹੀਂ ਚੜ੍ਹ ਸਕਦੇ। ਪਰ ਇਹੋ ਜਿਹੀਆਂ ਸੰਗਤਾਂ ਹਨ, ਬਜ਼ੁਰਗ ਹਨ ਜਿਹੜੇ ਬਹੁਤ ਹੀ ਲੰਮੇ ਸਮੇਂ ਤੋਂ ਆ ਰਹੇ ਹਨ ਔਰ ਪੰਜ ਪੰਜ ਛੇ ਛੇ ਵਾਰੀ ਬਜ਼ੁਰਗ ਜੀ ਨੇ ਦੱਸਿਆ ਕਿ ਅਸੀਂ ਯਾਤਰਾ ਕਰ ਜੂ। ਹੋਰ ਵੀ ਸੰਗਤਾਂ ਸਾਡੇ ਨਾਲ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਕਿਹੜੀ ਜਗ੍ਹਾ ਤੋਂ ਆਏ ਹੋ ਜੀ ਵਾਹਿਗੁਰੂ?
ਅਸੀਂ ਸੁਹਾਣਾ ਗੁਰਦੁਆਰਾ ਸਾਹਿਬ ਚੰਡੀਗੜ੍ਹ ਤੋਂ ਆਏ ਹਾਂ ਜੀ।
ਠੀਕ ਆ, ਕਿੰਨਵੀਂ ਯਾਤਰਾ ਕਰਨ ਆਏ ਹੋ ਤੁਸੀਂ ਇਹ ਜੀ?
ਮੈਂ ਜੀ ਚੌਥੀ ਵਾਰ ਆ ਰਹੀ ਹਾਂ ਜੀ।
ਠੀਕ ਆ, ਕਿਸ ਤਰ੍ਹਾਂ ਦਾ ਮਨ ਦੇ ਵਿੱਚ ਵਿਚਾਰ ਆਉਂਦੇ ਆ ਜਦੋਂ ਤੁਸੀਂ ਘਰ?
ਪਤਾ ਨਹੀਂ ਜੀ, ਮਹਾਰਾਜ ਜੀ ਖਿੱਚ ਪਾਉਂਦੇ ਆ ਜੀ, ਬਹੁਤ ਸ਼ਾਂਤੀ ਮਿਲਦੀ ਹੈ। ਰੁ- ਰੁਝੇਵਿਆਂ ਨੂੰ ਛੱਡ ਕੇ, ਜ਼ਿੰਦਗੀ ਦੇ ਰੁਝੇਵਿਆਂ ਨੂੰ ਛੱਡ ਕੇ ਇੱਥੇ ਆਉਣਾ ਬਹੁਤ ਵਧੀਆ ਲੱਗਦਾ ਸਰ। ਹਾਂ,
ਬਹੁਤੇ ਲੋਕ ਤਾਂ ਘਰਾਂ ਦੇ ਵਿੱਚ ਬੈਠੇ ਹੀ ਇਹ ਗੱਲਾਂ ਕਰਦੇ ਰਹਿੰਦੇ ਆ, ਜਾਵਾਂਗੇ ਜਦੋਂ ਸਬੱਬ ਬਣਿਆ ਕਿਤੇ, ਕਿਉਂਕਿ ਯਾਤਰਾ ਬਹੁਤ ਕਠਿਨ ਆ, ਚੜ੍ਹਾਈ ਬਹੁਤ ਜ਼ਿਆਦਾ ਵਾ, ਤੇ ਕਈ ਬਜ਼ੁਰਗ ਬੱਚੇ ਇਹੀ ਸੋਚਦੇ ਰਹਿੰਦੇ ਕੋਈ ਨਹੀਂ ਅਸੀਂ ਜਾਵਾਂਗੇ ਜਾਵਾਂਗੇ, ਪਰ ਇੱਕ ਵਿਲਵਲਾ ਮਨ ਦੇ ਵਿੱਚ ਕਿੱਦਾਂ ਦਾ ਹੁੰਦਾ
ਅ, ਬਸ ਇੱਕ ਵਾਰ ਮਨ 'ਚ ਵਿਚਾਰ ਆਉਣਾ ਚਾਹੀਦਾ, ਬਾਬਾ ਜੀ ਆਪੇ ਖਿੱਚ ਕੇ ਬੁਲਾਉਂਦੇ ਆ ਜੀ, ਕਹਿਣ ਦੀ ਲੋੜ ਹੀ ਨਹੀਂ ਪੈਂਦੀ ਹੈ ਜੀ।
ਜੀ?
ਬਸ ਇੱਕ ਵਾਰ ਵਿਚਾਰ ਆਇਆ ਕਿ ਮਨ 'ਚ ਜਾਣਾ ਹੈ ਤਾਂ ਬਸ ਆਪਣੇ ਆਪ ਹੀ ਯਾਤਰਾ ਸਾਰੀ ਆਪਣੇ ਆਪ ਹੀ ਹੋ ਜਾਂਦੀ ਹੈ।
ਜੀ ਜੀ।
ਹਾਂਜੀ
ਹਾਲਾਂਕਿ ਹਜੇ ਤਾਂ ਓਪਨਿੰਗ ਹੋ ਰਹੀ ਆ, ਹਜੇ ਪੱਚੀ ਤਰੀਕ ਨੂੰ ਓਪਨਿੰਗ ਹੋਣੀ ਆ, ਯਾਤਰਾ ਲੰਮੀ ਚੱਲਦੀ ਆ, ਚਾਰ ਕੁ ਮਹੀਨੇ ਤਕਰੀਬਨ ਚੱਲਦੀ ਆ, ਪਰ ਇੱਕਦਮ ਯਕਦਮ ਸ਼ੁਰੂ ਹੁੰਦੇ ਹੀ ਮਨ ਦੇ ਵਿੱਚ ਵਿਚਾਰ ਆ ਗਿਆ।
ਹਾਂਜੀ ਹਾਂਜੀ ਮੈਂ ਤਾਂ ਜੀ ਪਿਛਲੀ ਵਾਰ ਜਦੋਂ ਆਈ ਸੀ ਨਾ, ਬੋਲ ਕੇ ਗਈ ਸੀ ਕਿ ਬਾਬਾ ਜੀ ਮੈਨੂੰ ਬੁਲਾਉਣਾ, ਤਾਂ ਮੈਨੂੰ ਸਤਾਰਾਂ ਅਪ੍ਰੈਲ ਨੂੰ ਹੀ ਮੈਸੇਜ ਮਿਲ ਗਿਆ ਕਿ ਜ- ਸੰਗਤ ਜਾ ਰਹੀ ਹੈ, ਤਾਂ ਆਪਾਂ ਮਨ ਬਣਾਇਆ ਔਰ ਆ ਗਏ ਆ ਜੀ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਮਨ ਦੇ ਵਿੱਚ ਚਾਅ ਜਿਹੜਾ ਨਾ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਯਾਤਰਾ ਥੋੜੇ ਸਮੇਂ ਲਈ ਜਿਹੜੀ ਰਵਾਨਾ ਹੁੰਦੀ ਹੈ ਔਰ ਸੰਗਤਾਂ ਜਦੋਂ ਚੱਲਦੀਆਂ ਹਨ ਆਪਣੇ ਘਰ ਤੋਂ, ਵੱਖ-ਵੱਖ ਵਿਲਵਲੇ ਲੈ ਕੇ ਸੰਗਤਾਂ ਚੱਲਦੀਆਂ ਹਨ ਕਿ ਅਸੀਂ ਵੱਖ-ਵੱਖ ਪੜਾਅ ਕਰਦੇ ਇੱਥੇ ਪਹੁੰਚਾਂਗੇ, ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਾਂਗੇ, ਕਿਉਂਕਿ ਥੋੜੇ ਟਾਈਮ ਲਈ ਯਾਤਰਾ ਖੁੱਲਦੀ ਆ ਔਰ ਸੰਗਤਾਂ ਦੇ ਜਿਹੜੇ ਚਾਅ ਹੁੰਦੇ ਨੇ ਉਹ ਬਹੁਤ ਹੀ ਜ਼ਿਆਦਾ ਹੁੰਦੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਸੀ ਕਿ ਗੁਰਦੁਆਰਾ ਨਗਰਾਸੂ ਦਾ ਵਿਊ, ਜਿੱਥੇ ਕਿ ਸੰਗਤਾਂ ਹੁਮ ਹੁਮਾ ਕੇ ਪਹੁੰਚ ਚੁੱਕੀਆਂ ਹਨ ਔਰ ਇਸ ਤੋਂ ਅੱਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਵਾਸਤੇ ਰਵਾਨਾ ਹੋ ਰਹੀਆਂ ਹਨ। ਕੈਮਰਾਮੈਨ ਅਮਨਦੀਪ ਦੇ ਨਾਲ ਬਲਰਾਜ ਸਿੰਘ, the unmute TV.